ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਜੀ ਮੈਂ ਹਾਂ ਜੰਤੂੜਾ ਤੁਸੀਂ ਦੇਖ ਰਹੇ ਹੋ ਫਗਵਾੜਾ ਪ੍ਰਾਈਮ ਟਾਈਮ ਟੀਵੀ ਅੱਜ ਬਹੁਤ ਹੀ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਪੰਜਾਬ ਪ੍ਰੈਜ਼ੀਡੈਂਟ ਭਾਜਪਾ ਪੰਜਾਬ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਵੱਲੋਂ ਉਹਨਾਂ ਵੱਲੋਂ ਇੱਕ ਬਹੁਤ ਹੀ ਅਹਿਮ ਮੁੱਦਾ ਉਠਾਇਆ ਗਿਆ ਆਓ ਸੁਣਦੇ ਹਾਂ ਸੁਨੀਲ ਜਾਖੜ ਜੀ ਜੋ ਕਿ ਪੰਜਾਬ ਪ੍ਰੈਜ਼ੀਡੈਂਟ ਨੇ ਭਾਜਪਾ ਦੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਆਦਾ ਸਮਾਂ ਨਹੀਂ ਲੈਣਾ ਮੈਂ ਦੋ ਬੜੇ ਇੰਪੋਰਟੈਂਟ ਇਸ਼ੂਜ਼ ਹੈ ਜਿਹਨਾਂ ਨੂੰ ਲੈ ਕੇ ਅੱਜ ਤੁਹਾਨੂੰ ਕੈਚਰ ਦਿੱਤੀ ਹੈ ਇੱਕ ਤਾ ਉਹ ਮਸਲਾ ਹੈ ਜਿਹਦੇ ਨਾਲ ਅੱਜ ਪੰਜਾਬ 'ਚ ਜਿਆਦਾ ਬਹੁਤ ਬੋਲਬਾਲਾ ਹੈ ਉਹ ਹੈ ਕ腐ਸ਼ਨ ਭ੍ਰਸ਼ਟਾਚਾਰ ਕੋਈ ਨਵੀਂ ਗੱਲ ਨਹੀਂ ਲੋਕ ਆਦੀ ਹੋ ਗਏ ਭ੍ਰਸ਼ਟਾਚਾਰ ਨੂੰ ਸਰਕਾਰਾਂ ਜਾਇ ਪਹਿਲਾਂ 6 ਮਹੀਨੇ ਕਾਂਗਰਸ ਦੇ ਗਏ ਸੀ ਕਿ ਜਾਇ ਹੁਣ 2.5 ਸਾਲ ਹੋ ਗਏ ਲਗਭਗ ਸਵਾ ਦੋ 2.5 ਸਾਲ ਸਰਕਾਰਾਂ ਚਤਰਾਵਾਂ ਛਾ ਕੇ ਬੈਠੀਆਂ ਨੇ ਸਿੱਟੋ ਮਾਰ ਲਓ ਕੰਮ ਕਰਾਓ ਰਾਜੇ ਜਿਸ ਵਾਸਤੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ ਇਸ ਕਰਕੇ ਦਿੱਤੀ ਹੈ ਵੀ ਹੁਣ ਇਸ ਭ੍ਰਸ਼ਟਾਚਾਰ ਦੇ ਚਿੱਕੜ ਦੇ ਛਿੱਟੇ ਜਿਹੜੇ ਐ ਚੁੱਲ੍ਹੇ ਤਾਈ ਪਹੁੰਚ ਗਏ ਮੈਂ ਇਸ ਕਰਕੇ ਕਹਿ ਰਿਹਾ ਸਾਡੇ ਰਾਜਨੀਤਿਕ મતभेद ਹੋ ਸਕਦੇ ਹਨ ਵਿਰੋਧਾਵਾਸ ਹੈ ਹੋ ਵੀ ਸਕਦਾ ਪਰ ਅਸੀਂ ਕੋਈ ਦੁਸ਼ਮਣ ਨਹੀਂ ਜੇ ਦੁਸ਼ਮਣ ਵੀ ਜੇ ਤੇ ਕਿਤੇ ਕਿਸੇ ਨਾਲ ਦੁਸ਼ਮਣੀ ਵੀ ਹੈ ਪਰ ਸਾਡੀਆਂ ਧੀਆਂ ਬੇਟੀਆਂ ਬੀਬੀਆਂ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ ਬਹੁਤ ਹੀ ਮਨੁਹ ਇਸ ਕਲ ਦਾ ਦੁੱਖ ਹੈ ਬਈਆ ਜਿਹੜੇ ਚਿਕੜ ਹੁਣ ਘਰਾਂ ਦੇ ਅੰਦਰ ਤਾਈ ਪਹੁੰਚਣ ਲੱਗਿਆ ਇਸ ਕਰਕੇ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਕਿਉਂਕਿ ਕੱਲ ਦੇ ਮੈਨੂੰ ਸਾਥੀ ਪੁੱਛ ਰਹੇ ਐ ਵੀ ਤੁਸੀਂ ਜੋ ਸਾਡੇ ਉਮੀਦਵਾਰ ਸ਼ੀਤਲ ਜੀ ਨੇ ਕਈ ਕਲਾਂ ਕਹੀ ਹੈ ਉਹਨਾਂ ਨੂੰ ਤੁਸੀਂ ਪੁਸ਼ਟੀ ਕਰਦੇ ਹੋ ਕੀ ਕਹਿੰਦੇ ਹੋ ਮੈਂ ਤਾਂ ਐਨਾ ਹੀ ਕਹੂੰਗਾ ਕਿ ਵੰਤਮਾਨ ਜੀ ਨੂੰ ਆਦਤ ਆਇਆ ਇਹਨਾਂ ਨੇ ਬਹੁਤ ਸਾਰੇ ਇਲਜ਼ਾਮ ਲਾਏ ਐ ਆਪਣੇ ਵਿਰੋਧੀਆਂ ਤੇ ਵੀ ਲਾਏ ਐ ਕਈ ਵਾਰੀ ਕਈ ਅਜਿਹੀ ਹਰਕਤਾਂ ਵੀ ਹੋਈਆਂ ਜਦੋਂ ਆਪਣੇ ਜਿਹੜੇ ਰਾਜਨੀਤਿਕ ਇਹਨਾਂ ਦੇ ਪ੍ਰਤੀ ਦੁਸ਼ਮਣ ਸੀ ਉਹਨਾਂ ਦੇ ਘਰਾਂ ਦੇ ਉੱਤੇ ਵੀ ਉਹਨਾਂ ਦੇ ਪਰਵਾਰ ਦੇ ਅੰਦਰ ਵੀ ਕੋਈ ਚਾਰजेस ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆਦੋਂ ਸਾਰੇ ਲੋਕਾਂ ਨੇ ਇਕਜੁੱਟ ਹੋ ਕੇ ਇਸ ਗੱਲ ਦੀ ਨਿਖੇਧੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲਾਂ ਆਪਣੀਆਂ ਵਾਪਸ ਲੈਣੀਆਂ ਪਈਆਂ ਪਰ ਅੱਜ ਜਦੋਂ ਆ ਨੋਬਤ ਆਪਣੇ ਉੱਤੇ ਆ ਗਈ ਭਗਵੰਤ ਮਾਨ ਜੀ ਦੇ ਉੱਤੇ ਮੇਰੀ ਇੰਨੀ ਉਹਨਾਂ ਨੂੰ ਗੁਜ਼ਾਰਿਸ਼ ਹੋਊਗੀ ਵੀ ਭਗਵੰਤ ਮਾਨ ਜੀ ਇਸ ਤੋਂ ਪਹਿਲਾਂ ਕੀ ਆ ਮਸਲਾ ਹੋਰ ਤੂਲ ਪਕੜੇ ਲੋਕਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਵਿਦੇਸ਼ੀ ਆਪਣੇ ਆਪ ਇਸ ਮੁੱਦੇ ਦੇ ਉੱਤੇ ਫਾਊਂਡ ਇਨਕੁਆਇਰੀ ਪੂਣੀ ਚਾਹੀਦੀ ਹੈ ਨਹੀਂ ਤੁਮੈਂ ਸਮਝਦਾ ਜਿਸ ਤਰ੍ਹਾਂ ਮੈਂ ਅੱਜ ਲਿਖਿਆ ਵੀ ਹੈ ਸਿਜ਼ਰਸ ਵਾਈਫ ਮਸਟ ਬੀ ਅਬਾਊਟ ਸਸਪੀਸ਼ਨ ਲੋਕਤੰਤਰ ਦੇ ਅੰਦਰ ਤੇ ਸਾਡੀ ਸਮਾਜ ਦੀ ਮਰਿਆਦਾਵਾਂ ਦੇ ਅੰਦਰ ਇਸ ਕਿਸਮ ਦਾ ਕੋਈ ਚਿਕੜ ਕਿਸੇ ਤੇ ਨਾ ਪਵੇ ਇੱਕ ਦੇਦਰ ਜਦੋਂ ਦੇਖਣ ਨੂੰ ਮਿਲਿਆ ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ ਜਦੋਂ ਕਰਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਤਾਂ ਸਾਬੂ ਦੇ ਅੰਦਰ ਚਾਹੇ ਦਿੱਲੀ ਦੇ ਅੰਦਰ ਦੇਖਣ ਨੂੰ ਮਿਲਿਆ ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ ਜਦੋਂ ਕਰਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਕਸਾਬ ਉਹਦੇ ਅੰਦਰ ਇਸ ਰਾਜਨੀਤੀ ਦੇ ਚਿਕੜ ਦੀ ਜਿਹੜੀ এনवायरमेंट ਉਹਦੇ ਚ ਛਿੱਟੇ ਡਿੱਗਦੇ ਡਿੱਗਦੇ ਆ ਉਹਦਾ ਫੈਸਲਾ ਉਹ ਕਰਨ ਵੀ ਉਹ ਪਰਿਵਾਰ ਦਾ ਆਪਣਾ ਦੇਖ ਕੇ ਰੱਖਣ ਪਰ ਮੇਰੀ ਇੰਨੀ ਬੇਨਤੀ ਹੈ ਵੀ ਉਹ ਇੱਕ ਕੋਰਟ ਮੋਨੀਟਰ ਇਨਕੁਆਇਰੀ ਇੰਸਟੀਚਿਊਟ ਕਰਨ ਜਿੱਥੇ ਤਾਂ ਇਹਨਾਂ ਦਾ ਸਵਾਲ ਹੈ ਡਿਟੇਲ ਚ ਜਾਣ ਦੀ ਬਜਾਏ ਮੈਂ ਇੰਨਾ ਹੀ ਕਹੂੰਗਾ ਵੇ ਐਜ਼ਾਮ ਲਗਾ ਕੇ ਇੱਕ ਚੀਜ਼ ਸਪਸ਼ਟ ਕਰਤੀ ਸਾਡੇ ਉਮੀਦਵਾਰ ਸ਼ੀਤ ਲੰਗਰਾਲ ਜੀ ਨੇ ਵੀ ਹੁਣ ਤਾਂ ਹੀ ਤਾਂ ਭਗਵੰਦ ਮਾਨ ਜੀ ਨੂੰ ਆਦਤ ਸੀ ਲੋਕਾਂ ਨੂੰ ਕਹਿ ਰਹੇ ਸੀ ਆਪਣੇ ਜਿਹੜੇ ਰਾਜਨੀਤਿਕ ਪ੍ਰਤੀਦੋਂਦੀ ਸੀਗੇ ਚਾਹੇ ਕਾਂਗਰਸ ਦੇ ਪ੍ਰੈਜ਼ੀਡੈਂਟ ਕਾਂਗਰਸ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਚਾਹੇ ਸੀਐਲਪੀ ਲੀਡਰ ਚਾਹੇ ਡਿਪਟੀ ਚੀਫ ਹੰਸ ਵੀਗਾਰਾ ਹਰੇ ਅਸੈਂਬਲੀ ਮੀਟਿੰਗ ਦੇ ਅੰਦਰ ਵਿਧਾਨ ਸਭਾ ਚ ਉਹਨਾਂ ਨੇ ਭਗਵੰਤ ਮਾਨ ਜੀ ਨੇ ਬਾਰ ਬਾਰ ਕਿਹਾ ਕਿ ਮੇਰੀ ਅੱਖ ਚੱਕ ਪਾ ਕੇ ਗੱਲ ਕਰੋ ਅੱਜ ਸ਼ੀਤਲੰਗ ਰਾਜ ਜੀ ਨੇ ਉਹ ਕੰਮ ਕਰਕੇ ਦਿਖਾਤਾ ਜਿਹੜੇ ਕਾਂਗਰਸ ਦੇ 15 ਦੇ 18 ਹੋਂ 15 ਰਹਿ ਗਏ 15 ਕ ਐਮ ਐਲ ਏ ਨਹੀਂ ਕਰ ਸਕੇ ਉਹ ਕੱਲੇ ਬੰਦੇ ਨੇ ਕਹਿਤਾ ਅੱਜ ਉਹਨਾਂ ਦੀ ਲੈਂਗੁਏਜ ਹੈ ਭਗਵੰਤ ਮਾਨ ਜੀ ਨੇ ਕਿਹਾ ਭਗਵੰਤ ਮਾਨ ਜੀ ਮੇਰੀ ਅੱਖ ਚੱਕ ਪਾ ਕੇ ਗੱਲ ਕਰੋ ਹੀਸ ਪਰੂਬਨ ਇਸ ਮੈਟਰ ਬਈ ਹਰੇਕ ਬੰਦੇ ਨੂੰ ਭਗਵੰਤ ਮਾਨ ਜੀ ਦਬਾ ਨਹੀਂ ਸਕਦੇ ਉਹਨਾਂ ਦੇ ਜਿਸ ਤਰ੍ਹਾਂ ਕਹਿੰਦੇ ਐ ਵੀ ਜੋਰ ਦੇ ਪੈਰ ਨਹੀਂ ਹੁੰਦੇ ਉਹਨਾਂ ਦੇ ਹੋ ਸਕਦਾ ਆਪਣੇ ਦਿਲ ਦੇ ਅੰਦਰ ਖੋਟ ਸੀਗਾ ਇਸ ਕਰਕੇ ਅੱਖ 'ਚੇ ਪਾ ਕੇ ਗੱਲ ਨਹੀਂ ਕਰ ਸਕਦੇ। ਪਰ ਅੱਜ ਸ਼ੀਤਲੰਗ ਰਾਜ ਜੀ ਨੇ ਕਹਿਣ ਦੀ ਹਿੰਮਤ ਦਿਖਾਈ ਹੈ। ਐਂਡ ਆਈ ਬਿਲੀਵ ਵਿਦ ਅ ਕਲੀਅਰ ਕੌਂਸ਼ੀਅੰਸ ਉਹਨਾਂ ਨੇ ਆਪਣੀ ਗੱਲ ਕਹੀ ਹੈ ਕਿ ਹੁਣ ਜੇ ਭਗਵੰਦ ਮਾਨ ਜੀ ਆਹ ਕਹਿੰਦੇ ਐ ਵੀ ਮੈਂ ਪਰਚੇ ਪਵਾ ਕੇ ਪਰਚੇ ਅੰਦਰ ਕਰ ਦੂੰਗਾ ਇਹ ਕਰ ਦੂੰਗਾ ਭਗਵੰਦ ਮਾਨ ਜੀ ਆਹ ਜਿਹੜੀ 도ਗਲੀ ਪਾਲਿਸੀ ਤੁਸੀਂ ਖੇਡ ਰਹੇ ਹੋ ਉਥੇ ਕਹਿ ਰਹੇ ਹੋ ਵੀ ਸਰਕਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਹੈ। ਇਹ ਅੱਜ ਤੁਹਾਨੂੰ ਸ਼ੀਤਲ ਅਗਰ왈 ਜੀ ਦੁਤੀਏ ਪਰਚੇ ਕਰਾਉਣ ਦੀ ਯਾਦ ਆ ਗਈ। ਸੋ ਪਲੀਜ਼ ਰਿਫਰੇਨ ਤੁਸੀਂ ਜਿਹੜਾ ਪੈਮਾਨੇ ਸਾਰੇ ਤੇ ਬਰਾਬਰ ਲਾਗੂ ਹੁੰਦੇ ਐ। ਯੂ ਆਰ ਆਲਸੋ ਨੋਟ ਇਮਿਊਨ। ਸਾਰੇ ਜਿਹੜੇ ਐ ਰਾਜਨੀਤਿਕ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਇਸ ਕਿਸਮ ਦੀ ਦੁਰਵਰਤੋਂ ਕਾਨੂੰਨ ਦੀ ਕਰੇ। ਦੂਜਾ ਮਸਲਾ ਜਿਹੜਾ ਹੈ ਉਹ ਵੀ ਜਿਸ ਤਰ੍ਹਾਂ ਕਰਪਸ਼ਨ ਦਾ ਮੁੱਦਾ ਮੁੱਦਾ ਪੰਜਾਬ 'ਚ ਆਮ ਹੋ ਗਿਆ। ਦੂਜਾ ਸੱਤਵ ਉੱਡਾ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਅੰਦਰ ਹੈ ਡਰੱਗਸ ਦਾ ਹੈ ਦੋ ਘਟਨਾਵਾਂ ਅੱਜ ਵਾਪਰੀਆਂ ਇੱਕ ਤਾਂ ਅੱਜ ਖਬਰ ਹੋਰ ਲੱਗੀ ਹੈ ਪੇਪਰ 'ਤੇ ਕਿ ਬਠਿੰਡੇ ਦੇ ਅੰਦਰ ਪਿਛਲੇ 8 ਦਿਨਾਂ 'ਚ 4 ਨੌਜਵਾਨ ਮੌਤਾ ਨਸ਼ੇ ਕਰਕੇ ਹੋਈਆਂ ਉਸ ਤੋਂ ਕੁਝ ਦਿਨ ਪਹਿਲਾਂ ਸਾਰੇ ਅਖਬਾਰਾਂ ਨੇ ਬੜੀ ਪ੍ਰਮੁਖਤਾ ਨਾਲ ਲਾਇਆ ਸੀਗਾ ਬਿ 14 ਦਿਨਾਂ ਦੇ ਅੰਦਰ 14 ਮੌਤਾਂ ਹੋਈਆਂ ਜਿਸ ਨੂੰ ਲੈ ਕੇ ਬੜਾ ਬਵਾਲ ਖੜਾ ਹੋਇਆ ਸੀਗਾ ਡੀਜੀਪੀ ਨੂੰ ਆਪਣੇ ਚੀਫ ਮਿਨਿਸਟਰ ਦੀ ਗੱਲ ਕੱਟਣੀ ਪਈ ਕਿਉਂਕਿ ਉਹਦਾ ਨਾ ਉਹਦਾ ਕ੍ਰੈਡਿਟ ਲੈਣ ਵਾਸਤੇ ਭਗਵੰਦ ਮਾ ਜੀ ਨੇ ਕਿਹਾ ਵੀ ਮੈਂ 10000 ਪੁਲਿਸ ਟ੍ਰਾਂਸਫਰ ਕੀਤੀ ਹੈ ਜਿਸ ਨੂੰ ਉਹਨਾਂ ਨੇ ਨਿਗੇਟ ਕੀਤਾ ਡੀਜੀਪੀ ਸਾਹਿਬ ਨੇ ਪਰ ਇੱਕ ਨਾਲ ਦੂਜੀ ਘਟਨਾ ਵੀ ਹੋਈ ਹੈ ਜਿਹੜਾ ਕੱਲ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਮਹਿੰਦਰ ਪਗਤ ਜੀ ਉਹਨਾਂ ਨੇ ਇੱਕ ਵੀਟ ਪਾਇਆ ਉਹਦੇ ਵਿੱਚ ਉਹ ਕਹਿ ਰਿਹਾ ਹੈ ਵੀ ਜਲੰਧਰ ਵੈਸਟ ਦੇ ਬੱਚੇ-ਬੱਚੇ ਨੂੰ ਪਤਾ ਹੈ ਨਸ਼ਾ ਕੌਣ ਵੇਚ ਰਿਹਾ ਤੇ ਮੈਂ ਐਮਐਲਏ ਬਣਦੇ ਹੀ ਪ੍ਰਾਇਓਰਟੀ ਦੇ ਉੱਤੇ ਕੁਝ ਦਿਨਾਂ ਦੇ ਅੰਦਰ ਹੀ ਇਸ ਨਸ਼ੇ ਦੇ ਵਪਾਰ ਨੂੰ ਖਤਮ ਕਰ ਦੂੰਗਾ ਇਹਦੇ ਨਾਲ ਦੋ ਗੱਲਾਂ ਸਾਬਤ ਹੋ ਗਈਆਂ ਇੱਕ ਤਾਂ ਅਖਬਾਰਾਂ ਦੀਆਂ ਸੁਰਖੀਆਂ ਪੂਰੇ ਪੰਜਾਬ ਦੇ ਉੱਤੇ ਤੇ ਦੂਜਾ ਜਿਹੜਾ ਜਲੰਧਰ ਵੈਸਟ ਦਾ ਮੁੱਦਾ ਹੈ ਕਿ ਇੱਥੇ ਬੱਚੇ-ਬੱਚੇ ਨੂੰ ਪਤਾ ਹੈ ਕਹਿੰਦਾ ਜਾਣੇ ਨਾ ਜਾਣੇ ਗੋਲੇ ਨਾ ਜਾਣੇ ਬਾਹਰ ਤੋਂ ਸਾਰਾ ਜਾਣੇ ਹੈ ਕੱਲੇ ਭਗਵੰਤ ਮਾਨ ਜੀ ਨੂੰ ਨਹੀਂ ਪਤਾ ਉਹਨਾਂ ਦੀ ਸਰਕਾਰ ਨੂੰ ਨਹੀਂ ਪਤਾ ਬਾਕੀ ਭਗਵੰਤ ਮਾਨ ਜੀ ਦੇ ਜਿਹੜੇ ਉਮੀਦਵਾਰ ਹੈ ਭਾਗ ਜੀ ਨੂੰ ਵੀ ਪਤਾ ਹੈ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਪਤਾ ਹੈ ਤੇ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਇੱਕ ਗੱਲ ਸਟੈਬਲਿਸ਼ ਹੁੰਦੀ ਹੈ ਵੀ ਇੱਥੇ ਨਸ਼ੇ ਦਾ ਵਪਾਰ ਚੱਲ ਰਿਹਾ ਹੈ ਜਿਹੜਾ ਕੰਮ ਸਵਾ 2 2.5 ਸਾਲ ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਨਹੀਂ ਕਰ ਸਕੀ ਹੁਣ ਉਹ ਕਿਵੇਂ ਕਰ ਦੇਣਗੇ ਸਾਬ ਕਿਸ ਤਰ੍ਹਾਂ ਮਹਿੰਦਰ ਪਗੜ ਜੀ ਉਹ ਮਸਲਾ ਹੱਲ ਕਰ ਦੇਣਗੇ ਜਿਹੜੇ ਮੁੱਖ ਮੰਤਰੀ ਸਾਹਿਬ 25000 ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਗਏ ਹਰਮੰਦਰ ਸਾਹਿਬ ਉਹਦੋਂ ਨਹੀਂ ਮਸਲਾ ਹੱਲ ਹੋਇਆ ਠਿਕਰੀ ਪਹਿਰੇ ਪਿੰਡਾਂ ਦੇ ਅੰਦਰ ਲੱਗਣ ਲੱਗੇ ਉਹਦੋਂ ਨਹੀਂ ਮਸਲਾ ਹੱਲ ਹੋਇਆ ਉਹਦੇ ਬਾਅਦ ਇਕੱਲੇ ਠਿਕਰੀ ਪਹਿਰੇ ਨਹੀਂ ਸਾਬ ਇਵਨ ਜਿਹੜੇ ਕੈਂਡੀਡੇਟ ਚੁਣੇ ਗਏ ਐ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੀ ਉਹਨਾਂ ਨੇ ਵੀ ਇਸੇ ਗੱਲ ਦਾ ਸਹਾਰਾ ਲਿਆ ਵੀ ਮੈਂ ਤਾਂ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਨ ਆਇਆ ਹੁਣ ਹੋਰ ਕਿਹੜਾ ਮਸਲਾ ਰਹਿ ਗਿਆ ਸਾਬ ਮੈਂ ਭਗਵੰਤ ਮਾਨ ਜੀ ਨੂੰ ਅਜਾ ਪੁੱਛਣ ਵਾਸਤੇ ਇੱਥੇ ਬੈਠਾ ਹਾਂ ਭਗਵੰਤ ਮਾਨ ਜੀ ਹੈਵ ਯੂ ਆਊਟਸੋਰਸਡ ਠੀਕਰੀ ਪਹਿਰੇ ਗੁਰੂ ਮਹਾਰਾਜ ਦੇ ਛੱਡਤਾ ਵੀ ਅਰਦਾਸ ਨਾਲ ਹੀ ਗੱਲ ਨਿਬੜ ਜੂਗਾ ਇਹ ਜਿਹੜਾ ਕੋਈ ਦੁਬਈ ਤੋਂ ਆਇਆ ਕੋਈ ਹੋਰ ਆ ਕੇ ਹੋਰ ਹਰੇਕ ਜਣਾ ਕਿਣਾ ਅੱਜਕੱਲ ਜਿਹੜਾ ਵੀ ਅੱਜ ਮੈਂ ਇੱਕ ਹੋਰ ਇੱਕ ਅਖਬਾਰ 'ਚ ਲੱਗੀ ਐ ਬੇਕਰ ਨੇ ਸਨਾਰੀਆ ਜੇਲ੍ਹ ਜੋ ਬੈਠੇ ਕਿਹਾ ਵੀ ਮੈਨੂੰ ਵੈਲਫੇਅਰ ਵਾਸਤੇ ਪਰੋਲ ਦੇ ਦਿੱਤੀ ਜਾਵੇ ਸਭ ਸਾਰੇ ਇਹ ਡਰੱਗ ਦੇ ਵੈਲਫੇਅਰ ਵਾਲੇ ਕੰਮ ਜੇਲਾਂ 'ਚ ਹੋਣਗੇ ਉਹ ਕਹਿੰਦੇ ਸਾਨੂੰ ਉਥੋਂ ਛੁੱਟੀ ਦੇ ਦਿਓ ਕਈ ਲੋਕਾਂ ਨੇ ਕੱਲ ਮੈਂ ਦੇਖੀ ਐ ਐਪਲੀਕੇਸ਼ਨਾਂ ਸਪੀਕਰ ਸਾਹਿਬ ਨੂੰ ਲਿਖਿਆ ਕੋਈ ਪ੍ਰਾਈਮ ਮਿੰਿਸਟਰ ਨੂੰ ਲਿਖਿਆ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਣਾ ਇਸ ਕਰਕੇ ਉਹਨਾਂ ਨੂੰ ਐਨਐਸਏ ਤੋਂ ਵੇਲ ਦੇਤੀ ਜਾਵੇ ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦੇਤੀ ਜਾਵੇ ਸਭ ਪੰਜਾਬ ਕਿਹੜੇ ਪਾਸੇ ਤੁਰਿਆ ਜਾਂਦਾ ਮੈਂ ਆ ਜਿਹੜੇ ਮੁੱਢਲੇ ਸਵਾਲ ਲੈ ਕੇ ਅੱਜ ਭਗਵੰਦ ਮਾਨ ਜੀ ਕੋਲ ਆਇਆ ਭਗਵੰਦ ਮਾਨ ਜੀ ਯੂਅਰ ਡੈਰਿਲੇਕਸ਼ਨ ਆਫ ਡਿਊਟੀ ਤੁਸੀਂ ਆਪਣੇ ਜ਼ਿੰਮੇਵਾਰੀ ਤੋਂ ਹਟਿਆਰ ਸਿੱਟ ਤੇ ਆਪਣੇ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ ਛੱਲੇ ਗਾ ਰਹੇ ਹੋ ਕਿਕਲੀਆਂ ਗਾ ਰਹੇ ਹੋ ਆ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ ਐ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਬ ਤੇ ਆ ਜਿਹੜਾ ਹੁਣ ਪਰਿਵਾਰ ਦੇ ਉੱਤੇ ਆ ਚਾਹੀਐ ਮੇਰੀ ਬੇਨਤੀ ਹੈ ਮੈਂ ਇੱਜ਼ਤ ਕਰਦਾ ਪਰਵਾਰਿਕ ਮਰਿਆਦਾਵਾਂ ਦੇ ਅੰਦਰ ਰਹਿ ਕੇ ਪਲੀਜ਼ ਆਪਣੇ ਆਪ ਸੂਵੋ ਮੋਟੋ ਤੁਸੀਂ ਇਸ ਗੱਲ ਦਾ ਇਸ ਤੋਂ ਪਹਿਲਾਂ ਕਿ ਸਾਰੇ ਆਪ ਤੇ ਹੋਟ ਲੱਗੀ ਹੋਈ ਹੈ ਵੀ ਪਰਚਾਈਏ ਕਰੋ ਜੇ ਉਹ ਕਰੋ ਉਹਨਾਂ ਨੇ ਆਪਣੇ ਮਸਲੇ ਹੋਣੇ ਆ ਸਭ ਕਈ ਕਾਂਗਰਸ ਦੇ ਲੀਡਰ ਕਹਿ ਰਿਹਾ ਕਿਉਂਕਿ ਉਹਨਾਂ ਨੂੰ ਦਾਬਾ ਮਾਰਿਆ ਸੀ ਤੁਸੀਂ ਕੋਈ ਕੰਮ ਕੀਤਾ ਨਹੀਂ ਕੋਈ ਪਰਚਾ ਨਹੀਂ ਕੀਤਾ ਇਸ ਕਰਕੇ ਉਹ ਬੋਲਣ ਲੱਗੇ ਪਰ ਮੇਰੀ ਬੇਨਤੀ ਹੈ ਵੀ ਆਪਣੇ ਆਪ ਇੱਕ ਕੋਰਟ ਮਿਡਿਟੇਟ ਇਨਕੁਆਇਰੀਸ ਮਸਲੇ ਦੀ ਕਰਕੇ ਆਉਣ ਵਾਲੇ ਚੰਤ ਦਿਨਾਂ ਦੇ ਅੰਦਰ ਇਸ ਗੱਲ ਦਾ ਨਿਬੇੜਾ ਹੋਏ। ਧੰਨਵਾਦ ਸਰ। ਡਾਕਟਰ ਸਾਹਿਬ, ਪਾਰਲੀਮੈਂਟ ਦੇ ਵਿੱਚ ਰਾਜਾ ਬਰੇਗ ਨੇ ਇੱਕ ਬਿਆਨ ਦਿੱਤਾ ਸੀ ਸੁਖਦੀਪ ਸਿੰਘ ਸੁਖਮੋਸਿਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ? ਹੋ ਸਕਦਾ ਹੈ ਸਾਬ ਉਹਨਾਂ ਨੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਤਾਂ ਦਿੱਤਾ ਹੀ ਸਰਦਾਰ ਬਲਕੌਰ ਸਿੰਘ ਮੂਸੇ ਵਾਲੇ ਦੇ ਪਿਤਾ ਮੈਨਾਂ ਉਹਨਾਂ ਦੀ ਵਿਆਥਾ ਸਮਝ ਸਕਦਾ ਮੈਂ ਜਿਹੜਾ ਉਹਨਾਂ ਦੀ ਪੀੜ ਹੈ ਔਲੇ ਇਨਸਾਨ ਹੈ ਉਹ ਕਹਿੰਦੇ ਮੈਨੂੰ ਇਸ ਗੱਲ ਦੇ ਨਾਲ ਬੜੀ ਤਸੱਲੀ ਹੋਈ ਵੀ ਉੱਥੇ ਮੇਰੀ ਗੱਲ ਰੱਖੀ ਗਈ ਪਰ ਕਾਂਗਰਸ ਦੇ ਪ੍ਰਧਾਨ ਤੇ ਨਵੇਂ ਚੁਣੇ ਮੈਂਬਰ ਪਾਰਲੀਮੈਂਟ ਗੋਡਿੰਗ ਜੀ ਨੂੰ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ ਇੱਥੇ ਅਗਰ ਕਿਸੇ ਨੂੰ ਇਨਸਾਫ ਮਿਲੂਗਾ ਰਾਹੁਲ ਪੰਜਾਬ ਸਰਕਾਰ ਦੇਊਗੀ ਅਗਰ ਵਾਕੇ ਹੀ ਉਹ ਇਨਸਾਫ ਚਾਹਦੇ ਵੜਿੰਗ ਜੀ ਤਾਂ ਹੁਣ ਤਾਂ ਆਪਸੇ ਇਕੱਠੇ ਹੈ ਇੰਡੀਆ ਐਲਾਈਂਸ ਦੇ ਦੋਨੋਂ 파ਟਨਰ ਹੈ ਰਾਹੁਲ ਜਨਵੀ ਪਾਰਲੀਮੈਂਟ ਦੇ ਅੰਦਰ ਕਿਹਾ ਵੀ ਮੈਂ ਚਿੰਤਿਤ ਹਾਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ ਜੋ ਪੱਤਰਨਾ ਪ੍ਰਦਰਸ਼ਨ ਵੀ ਹੋਊਗਾ ਤੇ ਬਿਹਤਰ ਹੁੰਦਾ ਤੇ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ ਉਹ ਮਿਸਟਰ ਸਾਹਿਬ ਦੇ ਨਾਮ ਵੀ ਆਏ ਮੈਂ ਆ ਜਿਹੜੀ ਐ ਇਨਕੁਆਇਰੀ ਆ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ ਪਰ ਇੱਕ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਵਡਿੰਗ ਸਾਹਿਬ ਨੂੰ ਖਾਸ ਤੌਰ ਤੇ ਦੱਸਣਾ ਚਾਹੁੰਗਾ ਕਿ ਹੁਣ ਤਾਂ ਹੀ ਜਿਹੜਾ ਵੀ ਕੰਮ ਜਿਹੜੀ ਉਥੇ ਨਿਆਂ ਦੀ ਗੁਹਾਰ ਉਥੇ ਲਾ ਰਹੇ ਸੀਗੇ ਪਾਰਲੀਮੈਂਟ ਦੇ ਲੋਕ ਸਭਾ ਦੇ ਅੰਦਰ ਉਹਦੇ ਵਿੱਚ ਚਾਹੇ ਇਹਨੂੰ ਖੁਲਾਸਾ ਕੀਤਾ ਜਿਹੜੇ ਸ਼ੂਟਰ ਪਕੜੇ ਜਿਹਦਾ ਨਾਮ ਆਇਆ ਲਾਰੈਂਸ ਦਾ ਉਹ ਕੰਮ ਕੀਤਾ ਦਿੱਲੀ ਦੀ ਸਪੈਸ਼ਲ ਸੈੱਲ ਨੇ ਪੁਲਿਸ ਦੀ ਸਪੈਸ਼ਲ ਸੈੱਲ ਜਿਹਦੇ ਮੁਖੀ ਉਸਕਾ ਸਪੈਸ਼ਲ ਕਮਿਸ਼ਨਰ ਮਿਸਟਰ ਤਾਰੀਵਾਲ ਸੀਗੇ ਉਹਨਾਂ ਨੇ ਕੀਤਾ ਕੱਲਾ ਉਹ ਹੀ ਨਹੀਂ ਉਹਨਾਂ ਨੇ ਆ ਜਿਹੜਾ ਸੰਦੀਪ ਅੰਮੀਆਂ ਮਾਰਿਆ ਗਿਆ ਸੀਗਾ ਉਹ ਸ਼ੂਟਰ ਵੀ ਉਹਨਾਂ ਹੀ ਤਾਰੀਵਾਲ ਉਸ ਸਪੈਸ਼ਲ ਸੈੱਲ ਨੇ ਪਕੜੇ ਉਹਨਾਂ ਦੀ ਟੀਮ ਨੇ ਪਕੜੇ ਉਹਦੇ ਬਾਅਦ ਉਹ ਮਿੱਡੂ ਖੇੜੇ ਵਾਲਾ ਕੇਸ ਸੀਗਾ ਕੀ ਨਾ ਸੀਦਾ ਵਿਕਰੀ ਮਿੱਡੂ ਮਿੱਡੂ ਖੇੜਾ ਉਹਦੇ ਆਲਾ ਕੇਸ ਵੀ ਸਪੈਸ਼ਲ ਸੈੱਲ ਨੇ ਕੀਤਾ ਉਹਨਾਂ ਦੀ ਜੂਰਿਸਡਿਕਸ਼ਨ ਆਇਆ ਵੀ ਇੰਟਰ ਸਟੇਟ ਗੈਂਗ ਆ ਸ਼ੂਟਰ ਦੂਜੇ ਕੋਈ ਹਰਿਆਣਾ ਚੋਂ ਫੜ ਲਾ ਦੇ ਕੋ ਰਾਜਸਥਾਨ ਚੋਂ ਕਿਤੇ ਮਹਾਰਾਸ਼ਟਰ ਚੋਂ ਲਿਆ ਕੇ ਜਿਹੜਾ ਸ਼ੂਟਰ ਕਿਉਂਕਿ ਉਹ ਇੰਟਰ ਸਟੇਟ ਗੈਂਗ ਦੇ ਉੱਤੇ ਸਾਰਿਆਂ ਦਾ ਕੰਮ ਹੈ ਉਹਨਾਂ ਦਾ ਸਪੈਸ਼ਲ ਸੈੱਲ ਦਾ ਆਪਣਾ ਵੀ ਸਪੈਸ਼ਲ ਸੈੱਲ ਹੋਣਾ ਵੀ ਉਹਨਾਂ ਨੇ ਦਿਖਾ ਕੇ ਮੁਸਤੈਦੀ ਦਿਖਾ ਕੇ ਕੀਤਾ ਪਰ ਆ ਜਿਹੜੇ ਘੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਿਦੋਂ ਅੜੰਗ ਸਿੰਘ ਆਬ ਨੇ ਕੀਤਾ ਨਾ ਜਿਹੜੇ ਉੱਥੇ ਬੜੇ ਉੱਚੀ ਉੱਚੀ ਆਵਾਜ਼ 'ਚ ਬੋਲ ਰਹੇ ਸੀਗੇ ਮਿੱਤਰ ਹੁੰਦਾ ਇੱਥੇ ਢਾਈ ਸਾਲ ਹੋ ਗਏ ਵਿਧਾਨ ਸ ਉੱਥੇ ਤਾਂ ਭਗਵੰਤ ਮਾਨ ਜੀ ਕਹਿੰਦੇ ਨੇ ਨਹੀਂ ਵੀ ਪਾ ਕੇ ਗੱਲ ਕਰ ਬਾਤ ਚ ਕਰੇਗਾ ਨਾ ਮੈਂ ਦੋ ਦਿਨਾਂ ਨੂੰ ਜਦੋਂ ਪਰਚਾ ਕਰਤਾ ਫੇਰ ਨਹੀਂ ਵੀ ਕਰੇਗਾ ਆ ਗੱਲ ਇੱਥੇ ਕਹੀ ਹੁੰਦੀ ਤੇ ਸ਼ਾਇਦ ਹੁਣ ਤਾਂ ਹੀ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਗੁੰਮਰਾ ਨਾ ਕਰਨ ਸਾਬ ਆ ਗੁੰਮਰਾ ਕੁੰ ਜਿਹੜੀ ਕੋਸ਼ਿਸ਼ ਹੈ ਮੈਂ ਸਮਝਦਾ ਵੀ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਸੀਗੇ ਜਿਹੜੇ ਉਸ ਲੈਵਲ ਤੇ ਟੇਕ ਅਪ ਹੋਣ ਵਾਲੇ ਪਰ ਉਹਨਾਂ ਨੇ ਹੋ ਸਕਦਾ ਹੈ ਕਿ ਆਪਣੇ ਕੀਤਾ ਘਟੋ ਘਟ ਚਲੋ ਉਹਨਾਂ ਦੇ ਪਿਤਾ ਬਲਕੌਰ ਜੀ ਨੂੰ ਇਸ ਗੱਲ ਦੀ ਕੋਈ ਤਸੱਲੀ ਹੋਈ ਹੈ ਪਰ ਪੰਜਾਬ ਦੇ ਲੋਕ ਇਸ ਗੱਲ ਤੋਂ ਸੰਤੁਸ਼ਟ ਨਹੀਂ ਸਰ ਜੀ ਅਕੜਤਾਵ ਅਮਰਿਤਪਾਲ ਬਾਦਲ ਹੋਰਾਂ ਨੇ ਅ ਅਮਰਿਤਪਾਲ ਸਿੱਖਾ ਸਾਹਾਰਾਂ ਦੀ ਸੌ ਚੁੱਕਣ ਦਾ ਮਸਲਾ ਜਿਹੜਾ ਹੈਗਾ ਪਾਰਲੀਮੈਂਟ ਵਿੱਚ ਚੁੱਕਿਆ ਪਰ ਸਰਕਾਰ ਨੇ ਵੀ ਕਹਿੰਦੇ ਕਿ ਪ੍ਰਗੈ ਪਾਰਲੀਮੈਂਟ ਮੰਗਿਆ ਤੇ ਵੀ ਉਹਦੇ ਲਈ ਕੀ ਨਹੀਂ ਜੋ ਸੌ ਚੁੱਕਣ ਵਾਲਾ ਦਾ ਜੋ ਪ੍ਰੋਸੀਜਰ ਹੈ ਸਾਹਿਬ ਪਰਮਿਸ਼ਨ ਮਿਲ ਜੂਗੀ ਸੌ ਚੁੱਕਣ ਵਾਲਾ ਤੇ ਮੇਰੇ ਮੇਰੇ ਖਿਆਲ ਚ ਹੈ ਜੇ ਇਕੱਲੇ ਅਮਰਿਤਪਾਲ ਹੀ ਨਹੀਂ ਹੋਰ ਵੀ 6 ਸਰਟੈਂਪੀਏ ਜਿਨ੍ਹਾਂ ਨੇ ਸੌ ਨਹੀਂ ਚੁੱਕੀ ਇਹਨਾਂ ਨੂੰ ਅਗਰ ਕੋਈ ਸੋਚ ਗੁਣ ਵਾਸਤੇ ਦੇਣੀ ਹੈ ਤਾਂ ਦੇ ਦੇਣ ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਤੋਂ ਛੱਡਿਆ ਜਾਵੇ ਚਾਹੇ ਸੁਨਾਰੀਆ ਚਾਹੇ ਚਾਹੇ ਡਿਮਰੂਗੜ੍ਹ ਚਾਹੇ ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋ ਕੇਸ ਜਿਹੜੇ ਬੰਦੇ ਹਟਾ ਦਿਓ ਆਮ ਟੋਟਲੀ ਅਗੇਂਸਟ ਇਟ ਸਾ I'm against you are against releasing off these for for I'm saying on parole for the sake of welfare activities of this cannot be allowed ਜਦੋਂ ਵੈਲਫੇਅਰ ਵਾਲੇ ਨੇ ਫਿਰ ਜੇਲ੍ਹ ਚ ਕਿਉਂ ਬੈਠੇ ਸਾਰਾ ਵੈਲਫੇਅਰ ਆ ਜਿਹੜਾ ਡਰਗ ਦਾ ਕੰਮ ਹੈ ਸਾਰਾ ਦਿਸ ਇਜ਼ ਅ ਸੋਲ ਰਿਸਪੌਂਸਿਬਿਲਟੀ ਆਫ ਦ ਸਟੇਟ ਉਹ ਇੰਪਲੀਮੈਂਟ ਕਰਨ ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ ਫਿਰ ਫਿਰ ਉਹਨੂੰ ਵੀ ਛੱਡ ਦਿਓ ਉਹ ਵੀ ਆ ਕੇ ਵੈਲਫੇਅਰ ਐਕਸ਼ਨ ਸ਼ੁਰੂ ਕਰ ਦੇਣਗੇ ਸਾਬ ਮੈਂ ਜਿਹੜੀ ਗੱਲ ਕਹਿ ਰਿਹਾ ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰੇ ਵਾਸਤੇ ਲਾਗੂ ਹੁੰਦਾ ਹੈ ਸਭ ਚਾਹੇ ਕੋਈ ਬੀਜੇਪੀ ਦੇ ਨਾਲ ਹੈ ਕੋਈ ਏਬੀਸੀ ਦੇ ਨਾਲ ਹੈ ਲਾਅ ਸ਼ੁੱਡ ਬੀ ਸੇਮ ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ ये न्यूज़ क्राइम के अंदर बैठे हैं ऑन सिडिशन चार्जेस अंदर बैठे हैं उन लोगों को वेलफेयर कैन नॉट बी एन एक्सक्यूज टू लेट देम आउट ऑफ द जेल सो यू आर आप इंसानों को केयरिंग बात आपको लगता है पंजाब की ब्यूरोक्रेटिक व्यवस्थाओं फैमिली के खिलाफ नो आई एम नॉट आस्किंग ब्यूरोक्रेट्स आप यू आर मिसइंटरप्रेटिंग और मे बी आई एम नॉट मीन एक सेकंड सर व्हाट आई एम सेइंग इज द कोर्ट मॉनिटर्स आप कोर्ट मॉनिटर करे कोर्ट द भी किते तो इंक्वायरी करानी है ਉਹ ਕਿ ਸੇਨ ਹੁਲਾ ਦੇਣਗੇ ਹੋ ਸਕਦਾ ਹੈ ਰਣਿਆਂ ਨੂੰ ਕਹਿ ਦੇਣਾ ਤੁਸੀਂ ਆ ਕੇ ਦੇਖ ਲੈਣ ਅਪਾਇੰਟਮੈਂਟ ਨਹੀਂ ਬਣੀ ਸਾਬ ਇਟ ਹਾਸ ਟੂ ਬੀ ਅ ਕ੍ਰੈਡੀਬਲ ਨੋਟ ਆਸਕਿੰਗ ਫਰੋਮ ਦਾ ਸੈਂਟਰ ਬੋਰਡ ਟੂ ਟੇਕ ਇਟ ਅ ਦੇ ਕੈਨ ਨਾ ਸਟੇਡ ਆਫ ਮੇਕਰ ਮੁਸਲੇ ਜੀ ਫਿਰ ਮੈਂ ਕੀ ਗਾ ਮੀਤਦਾਰ ਆ ਸਾਬ ਦਾ ਸੈਂਟਰ ਬੋਰਡ ਜਨਾਬ ਮੁਸਲੇ ਜੇ ਜਿਹੜਾ ਮਾਮਾ ਜੀ ਦਾ ਸਰਦਾਰ ਸਭ ਪੂਰੇ ਹੋ ਲੈ ਸਭ ਨਾ ਕੋਈ ਕੰਟਰੋਲ ਹੋ ਰਿਹਾ ਹੋ ਇਜ਼ ਮੋਲੇਟਿੰਗ ਬਾਏ ਦਾ ਸੈਂਟਰ ਬੋਰਡ ਆਈ ਡੋਟ ਯੂ ਆਸਕਿੰਗ ਇਸ ਨਾਰਕੋਟਿਕ ਇਥੇ ਆ ਗਿਆ ਸਰ ਜੀ ਜੋ ਡਰੱਗਿਸ ਨੂੰ ਸੈਪਰੇਟਡ ਡਰੱਗ ਤਾਂ ਐਨਸੀਬੀ ਆਪਣਾ ਕਰ ਹੀ ਰਹੀ ਹੈ ਸਭ ਕੰਮ ਮੈਂ ਤਾਂ ਜਿਹੜੇ ਪਾਰਟਿਕੂਲਰ ਉਹਨਾਂ ਦੇ ਫੈਮਿਲੀ ਦੇ ਉੱਤੇ ਲੱਗਿਆ ਹੈ ਸਿਰਫ ਪੈਸੇ ਦੀ ਲੈਣ ਦੇਣ ਦੇ ਸੱਟੇ ਦੇ ਉਹ ਲੱਗਿਆ ਮੈਂ ਉਹਦੀ ਗੱਲ ਕਰ ਰਿਹਾ ਸਭ ਉਹਦੇ ਵਿੱਚ ਐਨ ਨਾਰਕੋਟਿਕ ਕੰਟਰੋਲ ਬਿਊਰੋ ਨਹੀਂ ਆਂਦਾ ਸਵੇਰੇ ਕਹਦੇ ਹੋਗੇ ਤੁਸੀਂ ਕਹਦੇ ਹੋਗੇ ਮਿਸਟੇਟ ਦੇ ਸੂਬਿਆਂ ਦੇ ਅਧਿਕਾਰ ਦੇ ਵਿੱਚ ਆ ਕੇ ਬੀਜਪੀ ਨਹੀਂ ਦਖਲ ਕਰੀਆ ਫੰਡਾਮੈਂਟਲ ਇਸ਼ੂ ਸਭ ਭਾਵਨਾਤਮਕ ਨਾਲ ਜੁੜਿਆ ਹੈ ਜੇ ਇੱਟ ਇਹਦਾ ਸਿਰਫ ਛਿੱਟੇ ਪਏ ਐ ਸੋ ਇਟਸ ਬੈਟਰ ਐ ਨਿਪ ਦੇ ਥਿੰਗ ਇਨ ਦਾ ਬੱਡ ਇੱਥੇ ਖਤਮ ਕਰ ਦੇਣ ਭਗਵੰਤ ਮਾਨ ਜੀ ਦੀ ਇੱਜ਼ਤ ਦੇਖੋ ਜਿਸ ਤਰ੍ਹਾਂ ਬਸਾਂ ਦੇ ਮਗਰ ਲਿਖਿਆ ਹੁੰਦਾ ਨਾ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਪਰਿਵਾਰ ਦੀ ਇੱਜ਼ਤ ਤੇ ਖੁਦ ਜ਼ਿੰਮੇਵਾਰ ਹੈ ਪਰ ਕਿਉਂਕਿ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠੇ ਐ ਇਹਦੇ ਕਰਕੇ ਆ ਇਨਕੁਆਇਰੀ ਹੈਜ਼ ਟੂ ਬੀ ਟਰਾਂਸਪੇਰੈਂਟ ਇਟ ਹੈਜ਼ ਟੂ ਬੀ ਅ ਕ੍ਰੈਡੀਬਲ ਇਨਕੁਆਇਰੀ ਇਟ ਹੈਜ਼ ਟੂ ਬੀ ਟਾਈਮ ਬౌੰਡ ਇਨਕੁਆਇਰੀ ਨਹੀਂ ਤਾਂ ਫਿਰ ਲੱਟਕ ਜੂ ਬਿਸਾਰੋ ਸਾਹੂਲ ਵੱਟ ਹੀ ਐਸ ਇਸ ਤੇ ਬਹੁਤ ਸਾਰੇ ਆਗੇ ਸਵਿਆਨ ਸਾਰਾ ਮਸਲਾ ਤੁਸੀਂ ਅੱਜ ਨਾ ਕਰੋ ਲੈ ਸਟੇਟ ਦੇ ਮੇਰੇ ਤਾਂ ਮੈਂ ਸਭ ਪੰਜਾਬ ਸਭ ਮੈਂ ਇਸ ਗੱਲ ਨਾਲ ਤੁਹਾਨੂੰ ਕਹਿੰਦਾ ਅੱਜ ਦੇਖੋ ਤੁਸੀਂ ਕਹਿ ਰਹੇ ਮੈਂ ਨਹੀਂ ਕਦੇ ਨਹੀਂ ਕਿਹਾ ਮੇਰੇ ਨਾਲ ਟੱਕਾ ਕੀਤਾ ਗਿਆ ਮੈਂ ਕਿਹਾ ਤੁਸੀਂ ਇਸ ਕਾਂਗਰਸ ਪਾਰਟੀ ਨੇ ਇੱਕ ਪੂਰੀ ਜਮਾਤ ਨੂੰ ਇੱਕ ਪਾਸੇ ਕਰਤਾ ਵੀ ਦੇ ਆਰ ਨਾਟ ਐਨਟਾਈਟਲ ਟੂ ਬੀ ਦ ਚੀਫ ਮਿਨਿਸਟਰ ਉਸ ਦਾ ਜਵਾਬ ਹੈ ਤੇ ਉਦੋਂ ਜ ਆਪਣੇ ਆ ਜਵਾਬ ਵੀ ਆ ਗਿਆ ਸਭ ਇਹ ਜਿਹੜਾ ਸਵਾਲ ਕਰ ਰਹੇ ਹੋਗੇ ਦੇ ਆਰ ਵਾਇਲੈਂਟ ਅਗਰ ਵਾਇਲੈਂਟ ਹੋਦੇ ਤੁਸੀਂ ਕਿਸੇ ਹੋਰ ਜਮਾਤ ਨੂੰ ਕਹਿ ਕੇ ਦੇਖ ਲਓ ਸਭ ਹਿੰਦੁਸਤਾਨ ਦੇ ਅੰਦਰ ਵੀ ਤੁਹਾਡਾ ਮੁੱਖ ਮੰਤਰੀ ਨਹੀਂ ਬਣ ਸਕਦਾ ਕੀ ਹੋਊਗਾ ਤੇ ਮੈਂ ਸਮਝਦਾ ਹਿੰਦੂ ਤਾਂ ਉਹ ਤਾਂ ਸੁਣ ਲਈ ਗੱਲ ਨਿਬੜ ਗਈ ਗੱਲ ਖਤਮ ਹੋ ਗਈ ਚੈੱਕ ਸਟੇਟਮੈਂਟ ਇਨ ਇਟਸੈਲਫ ਆਹ ਗੱਲ ਜੇ ਕਿਸੇ ਨੂੰ ਚੁਪਦੀ ਜਾਂ ਕੋਈ ਉਹ ਇੰਨੇ ਕਿ ਸੈਂਸਿਟਿਵ ਹੁੰਦੇ ਤਾਂ ਸਾਬਾ ਦਾ ਮਸਲੂਸ ਇੰਦਾ ਖੜਾ ਹੋ ਜਾਣਾ ਸੀ ਕਾਂਗਰਸ ਵਾਲਿਆਂ ਨੇ ਲੀੜੇ ਪਾੜ ਲੈਣੇ ਸੀ ਉਹਨਾਂ ਨੇ ਸੋ It, I think a, the answer is inherent. ਜੱਜ ਸਾਹਿਬ ਜੱਜ ਸਾਹਿਬ ਸਵਾਲ ਇਹ ਹੈ ਕਿ ਸਿੱਧੇ ਤੌਰ ਤੇ ਕਹੀਏ ਨਸ਼ੇ ਦੇ ਮਾਮਲੇ ਦੇ ਵਿੱਚ ਨਹੀਂ ਹੈ ਤੁਸੀਂ ਪੈਸੇ ਦੇ ਲੈਣ ਦੀ ਗੱਲ ਕਰ ਰਹੇ ਹੋ। ED ਦੀ ਐਂਟਰੀ ਵਿਦਆਊਟ ਸਟੇਟ ਪਰਮਿਸ਼ਨ ਹੋ ਸਕਦੀ ਹੈ। ED ਤੋਂ ਜਾਂਚ ਦੀ ਡਿਮਾਂਡ ਕਰ ਸਕਦੇ ਕੋਈ ਬਿਲਕੁਲ ਸਾਹਿਬ ED ਦੇ ਇੰਡੀਆ ਮਸਲਾ ਤੁਸੀਂ ਲਿਆਇਆ ਉਹਦੇ ਵਿੱਚ ਵੀ ਕਈ ਦਿਨ ਪਹਿਲਾਂ ਜਿੱਦਣਾ 14 ਮੌਤਾਂ ਦਾ ਆਈ ਸੀ ਉਹ ਦਿਨ ਤਾਂ ED ਦੇ ਦਾ ਇਨਕੁਆਇਰੀ ਹੋਈ ਪਈ ਹੈ। ED ਦੇ ਉਸ ਟਾਈਮ ਜਿਹੜੇ ਡਾਇਰੈਕਟ ਇੱਥੇ ਸੀਗੇ ਨਰਿੰਦਰ ਸਿੰਘ ਜੀ ਉਹਨਾਂ ਨੇ ਕਿਹਾ ਮੇਰੇ ਕੋਲ ਸਾਰਿਆਂ ਦੇ ਖਾਤੇ ਪਈ ਹੈ ਸਾਹਿਬ ਮੇਰੇ ਤੋਂ ਕੋਈ ਮੰਗੇ ਤਾਂ ਸਹੀ ਇਹ ਮਹਗਵੰਤਮਾਨ ਵਾਲੇ ਕੇਸ ਦੀ ਗੱਲ ਕਰ ਰਹੇ ਜੀ ਭਗਵੰਤਮਾਨ ਜੀ ਦਾ ਕੇਸ ਹੈ ਪੈਸੇ ਦਾ ਲੇਨਮ ਦਾ ਮਾਮਲਾ ਨਾ ਹੋਰ ਇਹਦਾ ਪੈਸਾ ਹੋਇਆ ਹੋਏਗਾ ਇੱਕ ਨੰਬਰ ਦਾ ਗਿਆ ਨਹੀਂ ਹੋਣਾ ਆਕਰ ਈਡੀ ਦੇ ਤਹਿਤ ਉਹ ਵੀ ਆ ਜਾਊਗਾ ਸਰ ਫਿਰ ਮੈਂ ਮੈਂ ਰਿਕਾਰਡ ਕਰਕੇ ਰੱਖੂਗਾ ਤੁਸੀਂ ਬੁਲਣਯੋਤਾ ਦਿੱਤਾ ਹੈ ਈਡੀ ਆ ਗਈ ਫਿਰ ਚਿੱਕਾ ਲੱجن ਗਿਆ ਤੁਸੀਂ ਸ਼ਿਕਾਇਤ ਕਰੋਗੇ ਤੁਸੀਂ ਪੁਟੇ ਦਿਓਗੇ ਈਡੀ ਤੱਕ ਤੁਸੀਂ ਫਿਰ ਮੈਂ ਮੈਂ ਕੋਈ ਸ਼ਿਕਾਇਤ ਕਰਨ ਵਾਲਾ ਨਹੀਂ ਸਾਪਾ ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਲੇ ਆ ਸਾਨੂੰ ਕੋਈ ਕ੍ਰੈਡੀਬਲ ਸਾਡੇ ਕੋਲ ਹੋਵੇ ਤਾਂ ਬਿਲਕੁਲ ਜਾ ਕੇ ਅਸੀਂ ਕਹਾਂਗੇ ਸਾਡੀ ਪੰਜਾਬ ਦੇ ਹਿੱਤ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭਵਿੱਖ ਬਚਾਉਣ ਵਾਸਤੇ ਜੋ ਕੋਈ ਵੀ ਉਪਰਾਲਾ ਕਰਨਾ ਪਿਆ ਉਹ ਅਸੀਂ ਜਾ ਕੇ ਆਪਣੀ ਸਰਕਾਰ ਕੋਲ ਉੱਥੇ ਸੈਂਟਰ ਚ ਕਰਾਂਗੇ ਪਰ ਲੋਕਾਂ ਦਾ ਜਿਹੜਾ ਸੰਵਿਧਾਨ ਦਾ ਦਾਇਰਾ ਐ ਸਾ ਇਹ ਸਟੇਟ ਦੇ ਜਿਹੜੇ ਅਧਿਕਾਰਾਂ ਦੇ ਵਿੱਚ ਦਖਲ ਕਰਨ ਦਾ ਮੈਂ ਇਹਦੇ ਬਿਲਕੁਲ ਖਿਲਾਫ ਹਾਂ ਸੂਬਾ ਆਪਣੇ ਗੱਲ ਤੋਂ ਪਿੱਛੇ ਹੱਟਦਾ ਹੈ ਭਗਵੰਤ ਮਾਨ ਜੀ ਬਰਿੰਗ ਨੂੰ ਲਿਖ ਕੇ ਦੇ ਦੇਣ ਯਾ ਲੋ ਬੜੀਕ ਜੀ ਆ ਲੈ ਜਾਓ ਤੇ ਜਾ ਕੇ ਸੀਬੀ ਇਨਕੁਆਇਰੀ ਕਰੋ ਸਵੇਰੇ ਕਰਾ ਦੇਗੇ ਚੰਦੂ ਸਾਹਿਬ ਸ਼ਰਾਬ ਦੀ ਜਿਹੜੀ ਪੰਜਾਬ ਵਿੱਚ ਵੀ ਲਾਗੂ ਹੈ ਜਿਹੜੀ ਕਿ ਦਿੱਲੀ ਦੇ ਵਿੱਚ ਵੀ ਲਾਗੂ ਸੀ ਤੇ ਉਹਦੇ ਕੇਜਰੀਵਾਲ ਸਾਹਿਬ ਉਹਦੇ ਜੇਲ੍ਹ ਦੇ ਅੰਦਰ ਤੇ ਮੈਂ ਕਹਿਣਾ ਚਾਹੁੰਦਾ ਹਾਂ ਤੁਸੀਂ ਕਿ ਕਿ ਇੱਥੇ ਵੀ ਲਾਗੂ ਹੈ ਸਾਹਿਬ ਉਹ ਜਿਹੜੇ ਇਨਕੁਆਇਰੀ ਅੱਗੇ ਵਧਣੀ ਚਾਹੀਦੀ ਹੈ ਸਿਰਫ ਉਹਨਾਂ ਵਿਚਾਰਿਆਂ ਨੂੰ ਕਹਿੰਦਾ ਮਾਲ ਖਾਨ ਨੂੰ ਬਾੰਦ ਰੀ ਡੰਡੇ ਖਾਨ ਨੂੰ ਰਿੱਚ ਆਫੀਸਰਜ਼ ਨੂੰ ਬੁਲਾ ਕੇ ਉਹਨਾਂ ਨੂੰ ਛੱਡ ਦ ਸਾਰਾ ਕਹਿ ਗਿਆ ਬਾਪ ਜਿਹੜਾ ਤੈ ਜਿਨ੍ਹਾਂ ਨੇ ਬਣਾਈ ਹੈ ਸੇਕ ਉਹਨਾਂ ਤਾਂ ਹੀ ਆਉਗੇ ਹਰੇਕ ਵਾਰੀ ਕੀ ਹੁੰਦਾ ਸਾਹਿਬ ਆ ਕੁਝ ਲੋਕ ਹੈ ਜਿਹੜੇ ਇ ਸੀਬੀਆਈ ਨੇ ਜਦੋਂ ਦੁਬਾਰਾ ਕੀਤਾ ਫਿਰ ਸਾਡੇ ਸਾਥੀ ਇੱਥੇ ਐਮਪੀ ਸਾਹਿਬ ਇੰਗਲੈਂਡ ਜਾਵੜੇ ਉਸ ਤੋਂ ਪਹਿਲਾਂ ਜਦੋਂ ਫੜਿਆ ਉਹਨਾਂ ਨੇ ਉਹਦੇ ਗੇਰ ਬਾਹਰ ਚਲੇ ਗਏ ਸੋ ਕਿਤੇ ਨਾ ਕਿਤੇ ਦਾਲ ਦੇ ਅੰਦਰ ਕਾਲਾ ਆਊਗਾ ਸਭ ਸਾਰਾ ਕੁਝ ਸਾਹਮਣੇ ਆਊਗਾ। ਕੀ ਹੈ ਕਿ ਸ਼ੀਤਲੰਗਰਾਜ ਤੇ ਕੇਸ ਪਾਇਆ ਜਾ ਰਿਹਾ ਜਿਹੜਾ ਵੀ ਕੋਈ ਦਾ ਕਿਸੇ ਵੀ ਇਹ ਕੰਮ ਦੀ ਵਪਾਰਕ ਰਿਆ ਹੋਣਾ। ਜੀ ਐਸਐਸ ਜੋ ਸੀ ਚੀਫ ਮਿਨਿਸਟਰ ਨੇ ਕਿਹਾ ਵਿਉਣਨਲ ਇਸ ਪਾਉਂ। ਦੇਖੋ ਆ ਸਰਕਾਰ I think the government itself, you know, the officers have stopped taking Chief Minister seriously. I, I don't think nobody will stick his neck out for his sake. If the DGP can get up and refute what he has said on press where the DGP was sitting alongside him, and has refuted categorically that all these transfers have been made on as an ad, administrative basis and has nothing to do with the drug uh, impli implying yes, that they, these people are implicit, uh, complicit in this uh, drug trade. i think nobody is going to stick his neck out. they may try to harass, which they are already trying to do by means of being in uniform, but i, I think nobody is going to do such a foolhardy, take a foolhardy step. Yeah. ਦੇਖੋ ਮੈਂ ਜੇ ਕਿਸੇ ਦੇ ਨਾਂ ਤਾਂ ਇਹ ਨਾਲ ਹੀ ਆਡੀਓ ਸੁਣੀ ਸਾਬ ਜਿਹੜੀ ਇਹਨਾਂ ਨੇ ਕੀ ਆਡੀਓ ਚ ਜਿਹੜੇ ਲਈ ਫਿਰਦੇ ਅਸੀਂ ਤੇਲੰਗਨ ਰਾਜ ਜੀ ਆ ਕੋਈ ਹੋਰ ਆਡੀਅਨ ਕਹਿ ਰਹੇ ਇਨਕੁਆਇਰੀ ਤਾਂ ਫਿਰ ਲੋ ਤਾਂ ਸਾਰਿਆਂ ਵਾਸਤੇ ਇੱਕ ਵਰਗੇ ਸਭ ਜਿਹਨੇ ਕੋਈ ਕਿਸੇ ਕਿਸਮ ਦੀ ਖਾਮਿਆਜਾ ਕੀਤਾ ਬਟ ਸੀ ਬੀਇੰਗ ਹੀ ਇਜ਼ ਦਾ ਚੀਫ ਮਿਨਿਸਟਰ ਆਫ ਦਾ ਸਟੇਟ ਤੇ ਉਹਨਾਂ ਦੇ ਘਰੇ ਜਦੋਂ ਇਸ ਕਿਸਮ ਦੇ ਇਲਜ਼ਾਮ ਲੱਗਦੇ ਆ ਉਹ ਥੋੜੇ ਉਹਦੀ ਗੰਭੀਰਤਾ ਨੂੰ ਰੱਖਦਾ ਅਕਾਲੀ ਦਲ ਦੀ ਸਰ ਅਕਾਲੀ ਦਲ ਦੀ ਉਮੀਦਵਾਰ ਦੁਪਹਿਰੇ ਆਮ ਆਦਮੀ ਪਾਰਟੀ ਜਾਂਦੀ ਸ਼ਾਮੀ ਫੇਰ ਵਾਪਸ ਆ ਜਾਂਦੀ ਕਹਿੰਦੇ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਸੀਗਾ ਨਾਰਮਲੀ ਤਾਂ ਉਹਨਾਂ ਨੇ ਕਿਹਾ ਸੀ ਨਾ ਪਰ ਪ੍ਰੈਸ਼ਰ ਦੀ ਗੱਲ ਕੀਤੀ ਕਿੱਦਾਂ ਦੀ ਫੀਨੋਮੈਨਾ ਤੇ ਮੈਂ ਨਹੀਂ ਕਮੈਂਟ ਕਰਨਾ ਚਾਹੁੰਗਾ ਸਾਬ ਵੀ ਡੈਫੀਨਿਟਲੀ ਇਟ ਸ਼ੋਜ਼ ਕੈਂਡੀਡੇਟ ਦਾ ਤਾਂ ਮੈਂ ਕੀ ਕਹਾਂ ਲੈਣ ਵਾਲਿਆਂ ਦਾ ਤੇ ਜਿਨ੍ਹਾਂ ਜੋ ਗਏ ਐ ਦੋਨਾਂ ਦੇ ਉੱਤੇ ਇਟ ਇਜ਼ ਸੈਡ ਕਮੈਂਟ ਓਨ ਦਾ ਸਟੇਟਸ ਆਫ ਸਟੇਟ ਸੈਡ ਟੂਡੇ ਉਹਨਾਂ ਨੂੰ ਲੀਡਰਸ਼ਿਪ ਨੂੰ ਅੰਦਰ ਝਾਕੇ ਦੇਖਣਾ ਚਾਹੀਦਾ ਰੌਲਾ ਕੀ ਹੈ ਆਨ ਦਾ ਅਦਰ ਹੈਂਡ ਭਗਵੰਤ ਮਾਨ ਜੀ ਨੇ ਉਹਨਾਂ ਨੂੰ ले लिया फिर चले गए ਉਹਨਾਂ ਦੀ ਡਿਸਪੀਰੇਸ਼ਨ ਤਾਂ ਮੈਂ ਸਮਝ ਸਕਦਾ ਭਗਵੰਤ ਮਾਨ ਜੀ बिकॉज ਹਿਸ ਸੀ ਡੂਸਟਰਸ਼ਿਪ ਇਜ਼ ਐਟ ਸਟੇਕ ਇਸ ਕਰਕੇ ਉਹ ਤਾਂ ਪਰਲਾ ਕਰ ਰਹੇ ਐ ਪਰ ਜੋ ਕੁਝ ਹੋ ਰਿਹਾ ਹੈ ਪੰਜਾਬ ਦੇ ਲੋਕ ਵਾਸਤੇ ਮਾੜਾ ਹੈ ਇਸੇ ਕਰਕੇ ਮੈਂ ਕਹਿ ਰਿਹਾ ਵੀ ਅੱਜ ਸਭ ਤੋਂ ਵੱਡੀ ਜਿਹੜੀ ਵੈਕਿਊਮ ਹੈ दैट इज ਲੀਡਰਸ਼ਿਪ ਦੀ ਘਾਟ ਹੈ ਪੰਜਾਬ ਦੇ ਅੰਦਰ ਆ ਜੋ ਕੁਝ ਹੋ ਰਿਹਾ ਹੈ थैंक यू ਸਰ